ਆਸਾ ਮਹਿਲਾ ਪਹਿਲਾ। ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰਿਆਵਲਾ। ਸੱਚ ਟਿਕੈ ਘਰ ਆਏ, ਸ਼ਬਦ ਉਤਾਵਲਾ। ਜਾਂ ਦੇਖਾਂ ਤਾਂ ਸੋਏ, ਅਵਰ ਨਾ ਜਾਣੀਐ। ਗੁਰ ਕੀ ਕਾਰ ਕਮਾਏ, ਮਹਿਲ ਪਛਾਣੀਐ। ਰਹਾਉ। ਆਪ ਮਿਲਾਵੈ ਸੱਚ ਤਾਂ ਮਨ ਭਾਵਈ, ਚੱਲੈ ਸਦਾ ਰਜ਼ਾਏ ਅੰਕ ਸਮਾਵਈ। ਸੱਚਾ ਸਾਹਿਬ ਮਨ ਵਸੈ, ਵਸਿਆ ਮਨ ਸੋਈ। ਆਪੇ ਦੇ ਵਡਿਆਈਆਂ, ਦੇ ਤੋਟ ਨ ਹੋਈ। ਅਬੇ ਤਬੇ ਕੀ ਚਾਕਰੀ, ਕਿਉ ਦਰਗਾਹ ਪਾਵੈ। ਪੱਥਰ ਕੀ ਬੇੜੀ ਜੇ ਚੜੈ, ਭਰ ਨਾਲ ਬੁਡਾਵੈ। ਆਪਨੜਾ ਮਨ ਵੇਚੀਐ, ਸਿਰ ਦੀਜੈ ਨਾਲੇ। ਗੁਰਮੁਖ ਵਸਤ ਪਛਾਣੀਐ, ਆਪਣਾ ਘਰ ਭਾਲੇ। ਜੰਮਣ ਮਰਣਾ ਆਖੀਐ, ਤਿਨ ਕਰਤੈ ਕੀਆ। ਆਪ ਗਵਾਇਆ ਮਰ ਰਹੈ, ਫਿਰ ਮਰਨ ਨ ਥੀਆ। ਸਾਈ ਕਾਰ ਕਮਾਵਣੀ, ਧੁਰ ਕੀ ਫੁਰਮਾਈ। ਜੇ ਮਨ ਸਤਿਗੁਰ ਦੇ ਮਿਲੈ, ਕਿਨ ਕੀਮਤ ਪਾਈ। ਰਤਨਾ ਪਾਰਖ ਸੋ ਧਣੀ, ਤਿਨ ਕੀਮਤ ਪਾਈ। ਨਾਨਕ ਸਾਹਿਬ ਮਨ ਵਸੈ, ਸੱਚੀ ਵਡਿਆਈ। ਆਸਾ ਮਹਿਲਾ ਪਹਿਲਾ। ਜਿਨੀ ਨਾਮ ਵਿਸਾਰਿਆ, ਦੂਜੈ ਭਰਮ ਭੁਲਾਈ। ਮੂਲ ਛੋਡ ਡਾਲੀ ਲੱਗੇ, ਕਿਆ ਪਾਵੈ ਛਾਈ। ਬਿਨ ਨਾਮੈ ਕਿਉ ਛੂਟੀਐ, ਜੇ ਜਾਣੈ ਕੋਈ। ਗੁਰਮੁਖ ਹੋਏ ਤਾਂ ਛੂਟੀਐ, ਮਨਮੁਖ ਪਤ ਖੋਈ। ਰਹਾਉ। ਜਿਨੀ ਏਕੋ ਸੇਵਿਆ, ਪੂਰੀ ਮਤ ਪਾਈ। ਆਦ ਜੁਗਾਦ ਨਿਰੰਜਨਾ, ਜਨ ਹਰ ਸ਼ਰਣਾਈ। ਸਾਹਿਬ ਮੇਰਾ ਏਕ ਹੈ, ਅਵਰ ਨਹੀਂ ਭਾਈ। ਕਿਰਪਾ ਤੇ ਸੁਖ ਪਾਇਆ, ਸਾਚੇ ਪਰਥਾਈ। ਗੁਰ ਬਿਨ ਕਿਨੈ ਨਾ ਪਾਇਓ, ਕੇਤੀ ਕਹੈ ਕਹਾਏ। ਆਪ ਦਿਖਾਵੈ ਵਾਟੜੀ, ਸੱਚੀ ਭਗਤ ਦ੍ਰਿੜਾਏ। ਮਨਮੁਖ ਜੇ ਸਮਝਾਈਐ, ਵੀ ਉਜੜ ਜਾਏ। ਬਿਨ ਹਰ ਨਾਮ ਨਾ ਛੂਟਸੀ, ਮਰ ਨਰਕ ਸਮਾਏ। ਜਨਮ ਮਰੈ ਪਰਮਾਈਐ, ਹਰ ਨਾਮ ਨ ਲੇਵੈ। ਤਾ ਕੀ ਕੀਮਤ ਨਾ ਪਵੈ, ਬਿਨ ਗੁਰ ਕੀ ਸੇਵੈ।
ਜੇਹੀ ਸੇਵ ਕਰਾਈਐ ਕਰਨੀ ਵੀ ਸਾਈ, ਆਪ ਕਰੇ ਕਿਸ ਆਖੀਐ ਵੇਖੈ ਵਡਿਆਈ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਨਾਨਕ ਸਿਰ ਦੇ ਛੂਟੀਐ ਦਰਗਾਹ ਪਤ ਪਾਏ। ਆਸਾ ਮਹਿਲਾ ਪਹਿਲਾ। ਰੂੜੋ ਠਾਕੁਰ ਮਾਰੋ ਰੂੜੀ ਗੁਰਬਾਣੀ, ਵੱਡਾ ਭਾਗ ਸਤਿਗੁਰ ਮਿਲੈ ਪਾਈਐ ਪਦ ਨਿਰਬਾਣੀ। ਮੈਂ ਓਲਗੀਆਂ ਓਲਗੀ ਹਮ ਸ਼ੋਰੂ ਥਾਰੇ, ਜਿਉ ਤੂੰ ਰਾਖੈ ਤਿਉ ਰਹਾ ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਖਣੀ ਪਾਣੇ ਮਨ ਪਾਈਐ, ਮੇਰੇ ਠਾਕੁਰ ਹਾਥ ਵਡਿਆਈਆਂ ਪਾਣੇ ਪਤ ਪਾਈਐ। ਸਾਚੋ ਦੂਰ ਨਾ ਜਾਣੀਐ ਅੰਤਰ ਹੈ ਸੋਈ, ਜਾਂ ਦੇਖਾ ਤਾਂ ਰਵ ਰਹਿ ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ ਵੇਖੈ ਵਡਿਆਈ, ਗੁਰਮੁਖ ਹੋਏ ਨਿਹਾਲੀਐ ਇਉ ਕੀਮਤ ਪਾਈ। ਜੀਵੰਦਿਆਂ ਲਾਹਾ ਮਿਲੈ ਗੁਰ ਕਾਰ ਕਮਾਵੈ, ਪੂਰਬ ਹੋਵੈ ਲਿਖਿਆ ਤਾਂ ਸਤਿਗੁਰ ਪਾਵੈ। ਮਨਮੁਖ ਤੋਟਾ ਨਿਤ ਹੈ ਭਰਮੈ ਫਰਮਾਏ, ਮਨਮੁਖ ਅੰਧ ਨਾ ਚੇਤਈ ਕਿਉ ਦਰਸ਼ਨ ਪਾਏ। ਤਾਂ ਜਗ ਆਇਆ ਜਾਣੀਐ ਸਾਚੈ ਲਿਵ ਲਾਏ, ਗੁਰ ਭੇਟੇ ਪਾਰਸ ਭੈ ਜੋਤੀ ਜੋਤ ਮਿਲਾਏ। ਐਨਸ ਰਹਿ ਨਿਰਾਲਮੋ ਕਾਰ ਧੁਰ ਕੀ ਕਰਨੀ, ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਣੀ। ਆਸਾ ਮਹਿਲਾ ਪਹਿਲਾ। ਕੇਤਾ ਆਖਣ ਆਖੀਐ ਤਾ ਕੇ ਅੰਤ ਨ ਜਾਣਾ, ਮੈਂ ਨਿਧਰਿਆ ਧਰ ਏਕ ਤੂੰ ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ, ਆਪ ਗਿਆ ਸੋਝੀ ਪਈ ਗੁਰ ਸ਼ਬਦੀ ਮੇਲਾ। ਰਹਾਉ। ਹਉਮੈ ਗਰਭ ਗਵਾਈਐ ਪਾਈਐ ਵਿਚਾਰ, ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ ਸੇਵਾ ਸਚ ਸਾਈ, ਤਾ ਕੋ ਬਿਗਨ ਨਾ ਲਾਗਈ ਚਾਲੈ ਹੁਕਮ ਰਜ਼ਾਈ। ਹੁਕਮ ਰਜ਼ਾਈ ਜੋ ਚੱਲੈ ਸੋ ਪਵੈ ਖਜ਼ਾਨੇ, ਖੋਟੇ ਠਵਰ ਨਾ ਪਾਇਨੀ ਰਲੇ ਜੂਠਾਨੇ। ਨਿਤ ਨਿਤ ਖਰਾ ਸੰਭਾਲੀਐ ਸੱਚ ਸੌਦਾ ਪਾਈਐ। ਖੋਟੇ ਨਦਰ ਨਾ ਆਵਨੀ, ਲੈ ਅਗਨ ਜਲਾਈਐ। ਜਿਨੀ ਆਤਮ ਚੀਨਿਆ, ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨੀ ਚਾਖਿਆ, ਸਚ ਰਹਿ ਅਘਾਈ। ਤਿਨਾ ਭਰਮ ਨਾ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ, ਚੱਲ ਸਦਾ ਰਜ਼ਾਈ। ਔਗਣਿਆਰੇ ਕੋ ਗੁਣ ਨਾਨਕੈ, ਸੱਚ ਮਿਲੈ ਵਡਾਈ। ਆਸਾ ਮਹਿਲਾ ਪਹਿਲਾ। ਮਨ ਰਾਤੋ ਹਰ ਨਾਏ ਸੱਚ ਵਖਾਣਿਆ, ਲੋਕਾਂ ਦਾ ਕਿਆ ਜਾਏ ਜਾਂ ਤੁਧ ਭਾਣਿਆ। ਜੋ ਲਗ ਜੀਉ ਪ੍ਰਾਣ ਸੱਚ ਧਿਆਈਐ, ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਐ। ਰਹਾਉ। ਸੱਚੀ ਤੇਰੀ ਕਾਰ ਦੇਹ ਦਇਆਲ ਤੂੰ, ਹਉ ਜੀਵਾਂ ਤੁਧ ਸਾਲਾ ਮੈਂ ਟੇਕ ਆਧਾਰ ਤੂੰ। ਦਰ ਸੇਵਕ ਦਰਵਾਨ ਦਰਦ ਤੂੰ ਜਾਣਹੀ, ਭਗਤ ਤੇਰੀ ਹੈਰਾਨ ਦਰਦ ਗੁਆਵਹੀ। ਦਰਗਾਹ ਨਾਮ ਹਦੂਰ ਗੁਰਮੁਖ ਜਾਣਸੀ, ਵੇਲਾ ਸੱਚ ਪਰਵਾਨ ਸ਼ਬਦ ਪਛਾਣਸੀ। ਸਤ ਸੰਤੋਖ ਕਰ ਭਾਉ ਤੋਸ਼ਾ ਹਰ ਨਾਮ ਸੇ, ਮਨੋ ਛੋੜ ਵਿਕਾਰ ਸੱਚਾ ਸੱਚ ਦੇ। ਸੱਚੇ ਸੱਚਾ ਨੇ ਸੱਚਾ ਲਾਇਆ, ਆਪੇ ਕਰੇ ਨਿਆਉ ਜੋ ਤਿਸ ਭਾਇਆ। ਸੱਚੇ ਸੱਚੀ ਦਾਤ ਦੇ ਦਇਆਲ ਹੈ, ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਤੂੰ ਉੱਤਮ ਹਉ ਨੀਚ ਸੇਵਕ ਕੰਢੀਆ, ਨਾਨਕ ਨਦਰ ਕਰੇ ਮਿਲੈ ਸਚ ਵੰਢੀਆ। ਆਸਾ ਮਹਿਲਾ ਪਹਿਲਾ। ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ, ਜਨਮ ਮਰਨ ਕਾ ਦੁਖ ਘਣੋ ਨਿਤ ਸਹਸਾ ਦੋਈ। ਬਿਨ ਨਾਮੈ ਕਿਆ ਜੀਵਨ ਫਿਟ ਤ੍ਰਿਗ ਚਤੁਰਾਈ, ਸਤਿਗੁਰ ਸਾਧ ਨਾ ਸੇਵਿਆ ਹਰ ਭਗਤ ਨਾ ਪਾਈ। ਰਹਾਉ। ਆਵਣ ਜਾਵਣ ਤੋ ਰਹੈ ਪਾਈਐ ਗੁਰ ਪੂਰਾ, RAM ਨਾਮ ਧਨ ਰਾਸ ਦੇ, ਬਿਨਸੈ ਭ੍ਰਮ ਕੂਰਾ। ਸੰਤ ਜਨਾ ਕੋ ਮਿਲ ਰਹੈ, ਧਨ ਧਨ ਜਸ ਗਾਏ। ਆਦਿ ਪੁਰਖ ਅਪਰੰਪਰਾ, ਗੁਰਮੁਖ ਹਰ ਪਾਏ। ਨਟੂਐ ਸਾਂਗ ਬਣਾਇਆ, ਬਾਜ਼ੀ ਸੰਸਾਰਾ। ਖਿਨ ਪਲ ਬਾਜ਼ੀ ਦੇਖੀਐ, ਉਝਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ, ਝੂਠੇ ਅਹੰਕਾਰਾ। ਸਭ ਜਗ ਹਾਰੈ ਸੋ ਜਿਣੈ, ਗੁਰ ਸ਼ਬਦ ਵਿਚਾਰਾ। ਜਿਉ ਅੰਧੁਲੈ ਹੱਥ ਟੋਣੀ, ਹਰ ਨਾਮ ਹਮਾਰਾ। RAM ਨਾਮ ਹਰ ਟੇਕ ਹੈ, ਨਿਸ ਦੌਤ ਸਵਾਰੈ। ਜਿਉ ਤੂੰ ਰਾਖੈ ਤਿਉ ਰਹਾ, ਹਰ ਨਾਮ ਆਧਾਰਾ। ਅੰਤ ਸਖਾਈ ਪਾਇਆ, ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ, ਜਪ ਨਾਮ ਮੁਰਾਰੇ। ਨਾਨਕ ਨਾਮ ਨਾ ਵਿਸਰੈ, ਪੂਰਾ ਗੁਰ ਤਾਰੇ। ਆਸਾ ਮਹਿਲਾ ਤੀਜਾ, ਅਸ਼ਟਪਦੀਆਂ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਾਸਤ ਵੇਦ ਸਿਮ੍ਰਿਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਸ਼ਾਖਾ ਤੀਨ ਮੂਲ ਮਤ ਰਾਵੈ, ਤੂੰ ਤਾਂ ਸਰਬ ਵਿਡਾਣੀ। ਤਾ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਰਹਾਉ। ਤੇਤੀਸ ਕਰੋੜੀ ਦਾਸ, ਰਿੱਧ ਸਿੱਧ ਪ੍ਰਾਣ ਆਧਾਰੀ। ਤਾ ਕੇ ਰੂਪ ਨ ਜਾਹੀ ਲਖਣੇ, ਕਿਆ ਕਰ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਚਾਰੇ ਤੇਰੀਆਂ ਖਾਣੀ। ਕਰਮ ਹੋਵੈ ਤਾਂ ਪਰਮ ਪਦ ਪਾਈਐ, ਕਥੇ ਅਕਥ ਕਹਾਣੀ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪ੍ਰਾਣੀ। ਜਾ ਕੋ ਨਦਰ ਕਰੈ ਤੂੰ ਆਪਣੀ, ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾਂ ਤੁਧ ਭਾਵੈ ਤਾਂ ਗੁਰਮੁਖ ਬੂਝੈ, ਹੋਰ ਮਨਮੁਖ ਫਿਰੈ ਇਆਣੀ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਤਾ ਕਾ ਹੁਕਮ ਨਾ ਬੂਝੈ ਬਪੁੜਾ, ਨਰਕ ਸੁਰਗ ਅਵਤਾਰੀ। ਜੁਗਾ ਜੁਗਾ ਕੇ ਰਾਜੇ ਕੀਏ, ਗਾਵੈ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇਆ ਤਾ ਕਾ, ਕਿਆ ਕਰ ਆਖ ਵਿਚਾਰੀ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇਹ ਤਾਂ ਸਾਚ ਵਖਾਣੀ। ਜਾ ਕੋ ਸੱਚ ਬੁਝਾਵੇਂ ਆਪਣਾ, ਸਹਿਜੇ ਨਾਮ ਸਮਾਣੀ। ਆਸਾ ਮਹਿਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਣ ਵਾਲਾ ਸਭ ਬਿਦ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ। ਸਹਿਜੇ ਮਾਤਾ ਹਰ ਗੁਣ ਗਾਈ, ਵਿਣ ਗੁਰ ਪੂਰੇ ਕੋਇ ਨ ਜਾਣੀ। ਮਾਇਆ ਮੋਹ ਦੂਜੈ ਲੋਭਾਣੀ, ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾਂ ਸਿਰ ਤਪ ਸਾਰ, ਹਰ ਜੀਉ ਮਨ ਵਸੈ ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ, ਗੁਰ ਸੇਵਾ ਤੇ ਤ੍ਰਿਭਵਨ ਸੋਜੀ ਹੋਇ। ਆਪ ਪਛਾਣ ਹਰ ਪਾਵੈ ਸੋਇ, ਸਾਚੀ ਬਾਣੀ ਮਹਿਲ ਪ੍ਰਾਪਤ ਹੋਇ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸ਼ੋਭਾ ਸਾਚ ਦੁਆਰੇ, ਸੇ ਵਡ ਭਾਗੀ ਜੇ ਗੁਰ ਸੇਵਾ ਲਾਏ। ਅਨੰਦਿਨ ਭਗਤ ਸਚ ਨਾਮ ਦ੍ਰਿੜਾਏ, ਨਾਮੇ ਉਧਰੇ ਕੁਲ ਸੁਬਾਏ। ਨਾਨਕ ਸਾਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਤੇ ਮੋਖ ਦੁਆਰ। ਆਸਾ ਮਹਿਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੈ ਜਾ ਗਾਵੈ ਸੋਈ। ਸਤਿਗੁਰ ਨਾਮ ਬੁਝਾਇਆ, ਵਿਣ ਨਾਵੈ ਭੁਖ ਨਾ ਜਾਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜ਼ਾਈ। ਰਹਾਉ। ਕਲ ਕੀਰਤ ਸ਼ਬਦ ਪਛਾਨ, ਏਹਾ ਭਗਤ ਚੂਕੈ ਅਭਿਮਾਨ। ਸਤਿਗੁਰ ਸੇਵਿਐ ਹੋਵੈ ਪਰਵਾਨ, ਜਿਨ ਆਸਾ ਕੀਤੀ ਤਿਸਨੋ ਜਾਨ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ, ਕਰ ਕਿਰਪਾ ਨਾਮ ਮਨ ਵਸਾਏ। ਇਹ ਸਿਰ ਦੀਜੈ ਆਪ ਗਵਾਏ, ਹੁਕਮੈ ਬੂਝੇ ਸਦਾ ਸੁਖ ਪਾਏ।
ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਆਪ ਭੁਲਾਵੈ ਆਪ ਮਾਰਗ ਪਾਏ, ਸੱਚਾ ਸ਼ਬਦ ਸੱਚ ਸਮਾਏ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਮਨਮੁਖ ਮੋਹ ਭਰਮ ਪੋਲਾਣੀ, ਬਿਨ ਨਾਵੈ ਸਭ ਫਿਰੈ ਬਉਰਾਣੀ। ਤੀਨ ਭਵਨ ਮੈਂ ਏਕਾ ਮਾਇਆ, ਮੂਰਖ ਪੜ ਪੜ ਦੂਜਾ ਭਉ ਦਿਰੜਾਇਆ। ਬਹੁ ਕਰਮ ਕਮਾਵੈ ਦੁਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੇ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ। ਹਰ ਜਪੀਐ ਭੈ ਸੱਚ ਪਿਆਰ, ਨਾਨਕ ਨਾਮ ਗੁਰਮਤਿ ਉਰ ਧਾਰ।